ਲੜਕੀਆਂ ਨਾਲ ਪਾਰਕ 'ਚ ਲਗਾਤਾਰ ਛੇੜਛਾੜ ਕਰਨ ਵਾਲੇ ਇੱਕ ਹੈਬਚੁਅਲ Gym Trainer ਨੂੰ ਆਖਰਕਾਰ ਚੰਡੀਗੜ੍ਹ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ। ਸੈਕਟਰ ਸਤਾਰਾਂ ਦੇ ਥਾਣੇ ਦੀ ਪੁਲਿਸ ਦੱਸੀ ਜਾ ਰਹੀ ਹੈ ਤੇ ਇਹਦੇ ਵਿੱਚ ਐਸਐਸਪੀ ਕੰਵਰਦੀਪ ਕੌਰ ਮੈਡਮ ਨੇ ਕੁੱਲ ਪੱਚੀ ਟੀਮਾਂ ਬਣਾਈਆਂ ਸੀ, ਜਿਹੜੀ ਕਿ ਡੀਸੀਸੀ ਤੇ ਸੈਕਟਰ ਸਤਾਰਾਂ ਥਾਣੇ ਦੀ ਟੀਮਾਂ ਬਣਾਈਆਂ ਸੀ, ਤੇ ਆਖਰਕਾਰ ਇਸ ਹੈਬਚੁਅਲ ਜਿਹੜਾ ਛੇੜਛਾੜ ਕਰਦਾ ਸੀ ਲੜਕੀਆਂ ਨੂੰ, ਉਹਨੂੰ ਸੈਕਟਰ ਤੇਈ ਤੋਂ ਗ੍ਰਿਫਤਾਰ ਕਰ ਇੱਕ ਪੁਲਿਸ ਨੇ ਵੱਡੀ ਸਫਲਤਾ ਹਾਸਲ ਕੀਤੀ ਹੈ। ਸਾਡੇ ਨਾਲ ਏਰੀਆ ਦੇ ਡੀਐਸਪੀ ਸੈਂਟਰਲ ਸਾਹਿਬ ਗੁਰਮੁਖ ਸਿੰਘ ਜੀ ਮੌਜੂਦ ਹੈ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਡੀਐਸਪੀ ਸਾਹਿਬ, ਕਿਸ ਤਰ੍ਹਾਂ ਦੀ ਵਾਰਦਾਤ ਨੂੰ ਔਰ ਕਿੱਦਾਂ ਅੰਜਾਮ ਦਿੰਦਾ ਸੀ ਇਹ?
ਅ, ਉੱਨੀ ਜੂਨ ਨੂੰ ਸਾਡੇ ਕੋਲ ਇੱਕ ਕੰਪਲੇਂਟ ਆਈ ਸੀ, ਲੜਕੀ ਨੇ ਕੀਤੀ ਸੀ ਕਿ ਵੀ ਰਾਤ ਨੂੰ ਦਸ ਸਾਢੇ ਦਸ ਦੇ ਵਜੇ ਉਹਦੇ ਨਾਲ ਇੱਕ ਬੰਦੇ ਨੇ ਮੋਲਸਟੇਸ਼ਨ ਕੀਤੀ ਹੈ, ਅਤੇ ਅਸੀਂ ਇਮੀਡੀਏਟ ਉਹਦੇ 'ਤੇ ਐਕਸ਼ਨ ਲੈਂਦੇ ਹੋਏ ਐਫ ਆਈ ਆਰ ਦਰਜ ਕੀਤੀ ਸੀਗੀ। ਅਤੇ ਇਨੀਸ਼ੀਅਲੀ ਜਿਹੜੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਸੀਗੀ, ਉਹਦੇ ਵਿੱਚ ਅਸੀਂ ਸੀ ਸੀ ਟੀ ਵੀ ਕੈਮਰੇ ਅਲੱਗ-ਅਲੱਗ ਸ਼ਹਿਰ ਦੇ ਸਾਰੇ ਅਤੇ ਇੱਕ ਐਕਟਿਵਾ ਸਾਹਮਣੇ ਆਇਆ ਸੀ ਵਾਈਟ ਕਲਰ ਦਾ, ਉਸ ਨੂੰ ਮੁੱਖ ਰੱਖਦੇ ਹੋਏ ਅਸੀਂ ਐਸ ਐਸ ਪੀ ਸਾਹਿਬ ਦੇ ਹੁਕਮ ਦੇ ਅਨੁਸਾਰ ਲਗਭਗ ਪੱਚੀ ਟੀਮਾਂ ਤਿਆਰ ਕੀਤੀਆਂ ਸੀਗੀਆਂ, ਜਿਹਦੇ ਵਿੱਚ ਡੀ ਸੀ ਸੀ ਦੀ ਟੀਮ, ਸਾਡੇ ਸਤਾਰਾਂ ਦੀ ਟੀਮ, ਬਾਕੀ ਹੋਰ ਐਸ ਐਚ ਓ ਸਾਹਿਬਾਨਾਂ ਦੀ ਵੀ ਡਿਊਟੀ ਲਾਈ ਸੀਗੀ। ਅਤੇ ਉਹਨਾਂ ਨੇ ਲਗ ਪੰਚ ਪੰਚਕੂਲਾ, ਮੋਹਾਲੀ ਅਤੇ ਚੰਡੀਗੜ੍ਹ ਦੇ ਜਿੰਨੇ ਵੀ ਵਾਈਟ ਐਕਟਿਵਾ ਸੀਗੇ, ਸਾਨੂੰ ਉਹਦੇ 'ਚੋਂ ਇੱਕ ਕਲੂ ਮਿਲਿਆ ਸੀ ਕਿ ਐਫ ਸੀਰੀਜ਼ ਦਾ ਵੀ ਇੱਕ ਹੈਗਾ ਹੈ, ਵੀ ਐਫ ਐਫ ਨਜ਼ਰ ਆ ਰਿਹਾ ਸੀ, ਕਿਉਂਕਿ ਉਹ ਦੋਨੇ ਪਲੇਟਾਂ ਜਿਹੜੀਆਂ ਢੱਕ ਕੇ ਰੱਖਦਾ ਸੀਗਾ। ਅਤੇ ਉਸ ਨੂੰ ਕਰਕੇ ਸਾਰੀ ਅਸੀਂ ਛਾਣਬੀਣ ਕੀਤੀ ਸੀ, ਪਾਰਕਿੰਗ ਏਰੀਏ ਚੈੱਕ ਕੀਤੇ ਸੀਗੇ, ਘਰਾਂ 'ਚ ਵੀ ਤਲਾਸ਼ੀਆਂ ਲਈਆਂ ਸੀ ਸਾਰੇ ਜਿਨ੍ਹਾਂ ਦੇ ਵਾਈਟ ਐਕਟਿਵਾ ਹੈਗੇ ਹਨ। ਅਤੇ ਪਰਸੋਂ ਅਸੀਂ ਸਾਡੀ ਜਿਹੜੀ ਸਤਾਰਾਂ ਦੀ ਟੀਮ ਨੇ ਨਾਕਾ ਲਾ ਕੇ ਸੈਕਟਰ ਤੇਈ ਦੇ ਵਿੱਚ ਐਕਟਿਵਾ ਸਵਾਰ ਨੂੰ ਰੋਕਿਆ ਸੀਗਾ। ਉਹ ਤੋਂ ਪੁੱਛਗਿੱਛ ਕੀਤੀ, ਗਹਿਨ ਪੁੱਛਗਿੱਛ ਦੇ ਦੌਰਾਨ ਉਹਨੇ ਮੰਨਿਆ ਕਿ ਮੈਂ ਜਿਹੜੀ ਹੈ ਸੋਲਾਂ ਸੈਕਟਰ ਦੀ ਵਾਰਦਾਤ ਮੈਂ ਕੀਤੀ ਸੀਗੀ, ਅਤੇ ਅਸੀਂ ਉਹਨੂੰ ਅਰੈਸਟ ਕਰ ਲਿਆ ਸੀਗਾ। ਅਰੈਸਟ ਕਰਕੇ ਜਿਹੜੀ ਅਗਲੀ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਤੇ ਸਰ, ਜੇ ਮੋਹਾਲੀ ਤੇ ਚੰਡੀਗੜ੍ਹ ਦੀ ਗੱਲ ਕਰੀਏ ਤੇ ਕੁੱਲ ਕਿੰਨੀ ਲੜਕੀਆਂ ਨਾਲ ਇਹ ਛੇੜਛਾੜ ਕਰ ਚੁੱਕਿਆ?
ਇਹ ਜਿਹੜਾ ਬੜਾ ਸ਼ਾਤਰ ਕਿਸਮ ਦਾ ਬੰਦਾ ਹੈ, ਸੈਕਟਰ ਫੋਰਟੀ ਨਾਈਨ 'ਚ ਰਹਿ ਰਿਹਾ ਹੈਗਾ, ਬੇਸਿਕਲੀ ਉੱਤਰਾ ਉੱਤਰਾਖੰਡ ਦਾ ਰਹਿਣ ਵਾਲਾ ਹੈ ਅਤੇ ਇੱਥੇ ਤਿੰਨ ਚਾਰ ਸਾਲਾਂ ਤੋਂ ਇਹ ਰਹਿ ਰਿਹਾ। ਇਹਨੇ ਡਿਗਰੀ ਵੀ ਕੀਤੀ ਹੈ ਕੰਪਿਊਟਰ ਸਾਇੰਸ ਦੀ ਚੰਡੀਗੜ੍ਹ ਕਾਲਜ ਤੋਂ, ਚੰਡੀਗੜ੍ਹ ਯੂਨੀਵਰਸਿਟੀ ਤੋਂ, ਲਾਂਡਰਾਂ ਤੋਂ, ਅਤੇ ਇਹ ਹੁਣ ਅੱਜ ਕੱਲ੍ਹ ਫੋਰਟੀ ਨਾਈਨ 'ਚ ਰਹਿ ਰਿਹਾ। ਇਹਨੇ ਹੈਬਚੁਅਲ ਕਿਸਮ ਦਾ ਮੋਲਸਟਰ ਇਹਨੂੰ ਕਹਿ ਸਕਦੇ ਹਾਂ। ਇਹ ਦੋ ਵਾਰਦਾਤਾਂ ਮੇਰੇ ਏਰੀਏ 'ਚ ਗਿਆਰਾਂ ਸੈਕਟਰ ਥਾਣੇ 'ਚ, ਇੱਕ ਸਤਾਰਾਂ ਸੈਕਟਰ ਦੇ ਥਾਣੇ 'ਚ, ਦੋਨੇ ਰੇਪ ਦੇ ਚਾਰਜ ਲੱਗੇ ਹੋਏ ਆ, ਅਤੇ ਬਾਕੀ ਨੇ ਮੋਹਾਲੀ, ਪੰਚਕੂਲਾ ਵੀ ਇਸ ਤਰ੍ਹਾਂ ਦੀਆਂ ਕੁਛ ਅਟੈਂਪਟ ਕੀਤੀਆਂ, ਉਹ ਅਸੀਂ ਵੈਰੀਫਾਈ ਕਰ ਰਹੇ ਹਾਂ।
ਤੇ ਕੁੱਲ ਸਰ ਕਿੰਨੇ ਐਕਟਿਵਾ ਚੈੱਕ ਕੀਤੇ ਪੁਲਿਸ ਨੇ, ਕਿੰਨੇ ਸੀਸੀਟੀਵੀ ਕੈਮਰੇ ਖੰਗਾਲੇ, ਜਿਸ ਤੋਂ ਬਾਅਦ ਪੁਲਿਸ ਨੂੰ ਇੱਕ ਵੱਡੀ ਸਫਲਤਾ ਮਿਲੀ?
ਲਗਭਗ ਮੋਹਾਲੀ ਦੇ ਸੀਗੇ ਪੰਜ ਛੇ ਸੌ ਐਕਟਿਵਾ, ਸੌ ਐਕਟਿਵਾ ਚੰਡੀਗੜ੍ਹ ਦੇ ਵਿੱਚ ਰਜਿਸਟਰ ਸੀ ਵਾਈਟ ਕਲਰ ਦੇ, ਇਸੇ ਤਰ੍ਹਾਂ ਤਿੰਨ ਚਾਰ ਸੌ, ਸਾਢੇ ਤਿੰਨ ਸੌ ਪੰਚਕੂਲਾ ਦੇ ਸੀਗੇ। ਵੀ ਸਾਡੀ ਪੂਰੀ ਐਸ ਐਸ ਪੀ ਦੇ ਹੁਕਮ ਦੇ ਅਨੁਸਾਰ, S S P S P city ਦੇ ਹੁਕਮ ਦੇ ਅਨੁਸਾਰ ਸਾਰੇ ਐਸ ਐਚ ਓ ਸਾਹਿਬਾਨਾਂ ਨੇ ਜਿਹੜੀ ਹੈ ਹਜ਼ਾਰ ਦੇ ਕਰੀਬ ਜਿਹੜਾ ਐਕਟਿਵਾ ਅਸੀਂ ਚੈੱਕ ਕੀਤਾ ਹੈਗਾ। ਕਾਫੀ ਮਿਹਨਤ ਮੁਸ਼ੱਕਤ ਕਰਨ ਦੇ ਬਾਅਦ ਇਹ ਜਿਹੜਾ ਹੈ ਉਹ ਸ਼ਾਤਰ ਬੰਦਾ ਕਾਬੂ ਆਇਆ ਸਾਡੇ।
ਸਰ, ਇਹ ਵੀ ਮਾਮਲੇ 'ਚ ਦੱਸਿਆ ਜਾ ਰਿਹਾ ਵੀ ਜਿਹੜਾ ਇਹ ਸ਼ਾਤਰ ਆਰੋਪੀ ਹੈ, ਜਿਹੜਾ ਦੋਸ਼ੀ ਹੈ ਸ਼ਾਤਰ, ਸਾਵਨ ਪੱਟੀ ਦਾ ਨਾਮ ਹੈ, ਸੈਕਟਰ ਉਣੰਜਾ ਦਾ ਰਹਿਣ ਵਾਲਾ, ਤੇ ਕਹਿੰਦੇ ਇਹ ਆਪਣਾ ਮੋਬਾਈਲ ਵੀ ਘਰ ਰੱਖ ਕੇ ਆਉਂਦਾ ਸੀ ਤਾਂ ਕਿ ਇਹਦੀ ਲੋਕੇਸ਼ਨ ਨਾ ਆਏ, ਮੋਬਾਈਲ ਦੀ ਟਾਵਰ ਲੋਕੇਸ਼ਨ ਨਾ ਆਏ।
ਮੈਂ ਜਿਵੇਂ ਦੱਸਿਆ ਵੀ ਅਸੀਂ ਸੀ ਸੀ ਟੀ ਵੀ ਕੈਮਰੇ ਵੀ ਦੇਖੇ ਅਤੇ ਡੰਪ ਡਾਟਾ ਵੀ ਸਾਰਾ ਉੱਥੇ ਮੋਬਾਇਲ ਦੇ ਵੀ ਜਿਤਨੀ ਐਨਾਲਿਸਿਸ ਕੀਤਾ, ਉਹਦੇ ਤੋਂ ਇਹੀ ਜਿਹੜਾ ਪਤਾ ਲੱਗਿਆ ਸੀ ਕਿਤੇ ਇਹਦੇ ਆਪਣਾ ਕਲੂ ਨਹੀਂ ਛੱਡਿਆ ਸੀਗਾ। ਇਹ ਚੰਡੀਗੜ੍ਹ ਦਾ ਪੂਰਾ ਵਾਕਫ ਹੈ ਹਰੇਕ ਸੜਕਾਂ ਦਾ। ਇਹ ਸਾਰੇ ਕੈਮਰੇ ਜਿਹੜਾ ਸੀਗੇ ਜਿਹੜੇ ਲੱਗੇ ਆਈ ਟ੍ਰਿਪਲ ਸੀ ਦੇ ਜਾਂ ਹੋਰ ਕੈਮਰੇ ਅਵੋਇਡ ਕਰਕੇ ਆਪਣੇ ਘਰ ਨਿਕਲਦਾ ਸੀਗਾ। ਇਹ ਈਵਨ ਫੋਰਟੀਨ ਇੰਚ ਵੀ ਡਾਇਰੈਕਟ ਨਹੀਂ ਜਾਂਦਾ ਸੀ, ਪਹਿਲਾਂ ਮੋਹਾਲੀ ਚੱਕਰ ਮਾਰ ਕੇ ਫਿਰ ਆਪਣੇ ਘਰ ਆਉਂਦਾ ਸੀ। ਇਸੇ ਤਰ੍ਹਾਂ ਇਹਨੇ ਮੋਬਾਇਲ ਵੀ ਆਪਣਾ ਐਰੋਪਲੇਨ ਮੋਡ 'ਤੇ ਜਾਂ ਆਪਣੇ ਘਰ ਛੱਡ ਕੇ ਆਉਂਦਾ ਸੀਗਾ ਤਾਂ ਕਿ ਕਲੂ ਮੇਰਾ ਨਾ ਮਿਲੇ।
ਤੇ ਸਰ, ਇਸ ਕਿ- ਕਿਸ ਤਰ੍ਹਾਂ ਦੇਖਦੇ ਹੋ, ਜਿੱਦਾਂ ਇਹ ਇੱਕ ਬਲਾਈਂਡ ਛੇੜਛਾੜ ਦੀ ਵਾਰਦਾਤਾਂ ਸੀਗੀਆਂ, ਤੇ ਆਪਣੀ ਟੀਮ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਐਸ ਐਸ ਪੀ ਸਾਹਿਬ ਨੇ ਲਗਾਤਾਰ ਸਾਡੀ ਜਿਹੜੀ ਡਾਇਰੈਕਸ਼ਨ ਦੇ ਮੁਤਾਬਕ ਐਸ ਪੀ ਸਿਟੀ ਨੂੰ ਵੀ ਨਾਲ ਡਾਇਰੈਕਸ਼ਨਾਂ ਦਿੰਦੇ ਰਹੇ ਸਾਨੂੰ ਵਾਰ-ਵਾਰ। ਡੇਲੀ ਇਹ ਕੇਸ ਜਿਹੜਾ ਮੋਨੀਟਰ ਹੁੰਦਾ ਸੀਗਾ, ਡੇਲੀ ਰਿਵਿਊ ਹੁੰਦਾ ਸੀਗਾ। ਸਾਰੇ ਟੀਮਾਂ ਨੇ, ਡੀ ਜੀ ਸੀ ਟੀਮ ਨੇ, ਸੈਕਟਰ ਸਤਾਰਾਂ ਦੀ ਟੀਮ ਨੇ, ਈਵਨ ਬਾਕੀ ਐਸ ਐਚ ਓ ਸਾਹਿਬਾਨਾਂ ਨੇ ਵੀ ਆਪਣਾ ਪੂਰੀ ਮਸ, ਕਿਉਂਕਿ ਇੱਦਾਂ ਦਾ ਕ੍ਰਾਈਮ ਸੀਗਾ ਵੀ ਅਸੀਂ ਦੁਬਾਰਾ ਇਹ ਚਾਹੁੰਦੇ ਨਹੀਂ ਸੀ ਵੀ ਕੋਈ ਦੁਬਾਰਾ ਹੋਵੇ ਇੱਦਾਂ ਦਾ ਕ੍ਰਾਈਮ। ਅਸੀਂ ਇਹਨੂੰ ਹਰ ਮਿਹਨਤ ਕਰਕੇ, ਮਤਲਬ ਪੂਰੀ ਮਿਹਨਤ ਕਰਕੇ ਸਾਰਿਆਂ ਨੇ, ਜਿਹੜਾ ਟੀਮਾਂ ਨੇ ਸਾਡਿਆਂ ਨੇ ਲਗਾਤਾਰ, ਅਸੀਂ ਛੱਡਿਆ ਨਹੀਂ ਵਿੱਚ ਨੂੰ। ਈਵਨ ਵਿੱਚ ਨੂੰ ਕਈ ਹੋਰ ਕੰਮ ਵੀ ਆਏ ਆ, ਇਲੈਕਸ਼ਨ ਵੀ ਆਇਆ, ਇਲੈਕਸ਼ਨ ਤੋਂ ਪਹਿਲਾਂ ਦਾ ਇਹ ਹੈਗਾ ਚੱਲ ਰਿਹਾ, ਇਹ ਲਗਭਗ ਡੇਢ ਦੋ ਮਹੀਨਾ ਹੋ ਗਿਆ ਅਤੇ ਬੜੀ ਮਤਲਬ ਮਿਹਨਤ ਦੇ ਨਾਲ ਇਹ ਸਾਰੇ ਟੀਮਾਂ ਨੇ ਮਿਹਨਤ ਕਰਕੇ ਇਹਨਾਂ ਨੇ ਕੰਮ ਕੀਤਾ ਹੈ।
ਤੇ ਸਰ, ਇੱਕ ਆਖਰੀ ਸਵਾਲ ਹੈ ਵੀ ਜਿਹੜੇ ਜਿਮ, ਜਿਸ ਜਿਮ 'ਚ ਇੱਕ ਟ੍ਰੇਨਰ ਹੈਗਾ, ਕਿੰਨੀ ਦੇਰ ਤੋਂ ਟ੍ਰੇਨਰ ਹੈ ਤੇ ਕਿਹੜੀ ਜਿਮ ਹੈ ਉਹ?
ਇਹ ਮੋਹਾਲੀ ਦੀ ਹੈਗੀ ਹੈ, ਇਹਨੂੰ ਆਪਾਂ ਕਹਿ ਸਕਦੇ ਹਾਂ ਸਪੇਸ ਸੈਵਨ ਹੈਗਾ ਮ- ਮੋਹਾਲੀ ਦੇ ਵਿੱਚ। ਉਹਦੇ ਵਿੱਚ ਲਗਭਗ ਦੋ ਕੁ ਸਾਲ ਤੋਂ ਇਹ ਲੱਗਿਆ ਹੋਇਆ। ਪਹਿਲਾਂ ਇਹ ਜਿੰਮ ਕਰਦਾ ਸੀਗਾ ਆਪ, ਹੁਣ ਉੱਥੇ ਇਹ ਟ੍ਰੇਨਰ ਲੱਗ ਗਿਆ ਹੈਗਾ। ਅਤੇ ਪਹਿਲਾਂ ਇਹ ਮੋਹਾਲੀ ਰਹਿੰਦਾ ਸੀਗਾ। ਇਹ ਉਹਨੂੰ ਤਿੰਨ ਚਾਰ ਚਾਰ ਪੰਜ ਸਾਲ ਤੋਂ ਇਹ ਜਿਹੜਾ ਚੰਡੀਗੜ੍ਹ ਅਤੇ ਮੋਹਾਲੀ ਦੇ ਏਰੀਏ 'ਚ ਇੱਥੇ ਰਹਿ ਰਿਹਾ, ਆਪਣੇ ਉੱਧਰੋਂ ਆ ਕੇ ਉੱਤਰਾਖੰਡ ਤੋਂ। ਇਹਦੀ ਸਿਸਟਰ ਮੋਹਾਲੀ ਦੇ ਵਿੱਚ ਰਹਿੰਦੀ ਹੈ, ਉਹਦੇ ਕੋਲ ਵੀ ਰਹਿੰਦਾ ਰਿਹਾ ਅਤੇ ਛੋਟੀ ਮੋਟੀ ਨੌਕਰੀ ਵੀ ਕੀਤੀਆਂ ਇਹਨੇ ਵਿੱਚ। ਹੁਣ ਹੁਣ ਟ੍ਰਿਮ ਜਿਹੜਾ Gym Trainer ਦਾ ਕੰਮ ਕਰ ਰਿਹਾ।
ਤੇ ਸਰ, ਕੁਝ ਪੁਲਿਸ ਇਨਵੈਸਟੀਗੇਸ਼ਨ 'ਚ ਸਾਹਮਣੇ ਆਇਆ ਵੀ ਜਿਮ 'ਚ ਰਹਿੰਦੇ ਹੋਏ ਵੀ ਇਸਨੇ ਕਿਸੇ ਲੜਕੀ ਨਾਲ ਛੇੜਛਾੜ ਕੀਤੀ ਹੋਵੇ?
ਦੇਖੋ, ਅਸੀਂ ਵੈਰੀਫਾਈ ਕਰ ਰਹੇ ਹਾਂ। ਅਸੀਂ ਸਾਰੀ ਵਾਰਦਾਤਾਂ ਜਿਹੜੀ ਮੋਹਾਲੀ ਦੀ ਵੀ ਇਹਨੇ ਕਨਫੈਸ ਕੀਤੀਆਂ, ਚੰਡੀਗੜ੍ਹ ਦੀ ਕੀਤੀਆਂ, ਅਸੀਂ ਟੀਮਾਂ ਲਾ ਕੇ ਵੈਰੀਫਿਕੇਸ਼ਨ ਕਰ ਰਹੇ ਹਾਂ, ਕਿਉਂਕਿ ਰਿਪੋਰਟਡ ਘੱਟ ਹੈ ਕੇਸ, ਬਟ ਇਹਨੇ ਦੱਸਿਆ ਵੀ ਮੈਂ ਸੱਤ ਅੱਠ ਵਾਰਦਾਤਾਂ ਜਿਹੜੀਆਂ ਕੀਤੀਆਂ।
ਤੇ ਇਹਨੂੰ ਪੇਸ਼ ਕਰਤਾ ਸਰ ਕੋਰਟ 'ਚ?
ਇਹਨੂੰ ਅਸੀਂ ਜੁਡੀਸ਼ੀਅਲ ਭੇਜਿਆ ਕਿਉਂਕਿ ਅਸੀਂ ਫਰਦਰ ਆਪਣੇ ਜਿਹੜੀ ਹੈ ਆਇਡੈਂਟੀਫਿਕੇਸ਼ਨ ਦੀ ਜਾਂ ਹੋਰ ਜਿਹੜੀ ਇਨਵੈਸਟੀਗੇਸ਼ਨ ਦੀ ਸਾਇੰਟੀਫਿਕ ਇਨਵੈਸਟੀਗੇਸ਼ਨ ਕਰ ਰਹੇ ਹਾਂ। ਅੱਜ ਨਵੇਂ ਕਾਨੂੰਨਾਂ ਦੇ ਹਿਸਾਬ ਨਾਲ ਸਾਰੀ ਕਾਰਵਾਈ ਕੀਤੀ ਹੈ। ਇਹਦੇ 'ਚ ਅਸੀਂ ਜੋ ਵੀ ਇਹਦੀ ਰਿਕਵਰੀ ਹੋਈ ਹੈ, ਹੋਰ ਸਾਰਾ ਆਡੀਓ ਵੀਡੀਓਗ੍ਰਾਫੀ ਕਰਕੇ ਕੀਤੀ ਹੈ ਅਤੇ ਇਸ ਕਰਕੇ ਜਿਹੜੀ ਜੁਡੀਸ਼ੀਅਲ ਭੇਜਿਆ ਤਾਂ ਕਿ ਅਸੀਂ ਜਿਹੜੀ ਅਗਲੀ ਸਾਇੰਟੀਫਿਕ ਇਨਵੈਸਟੀਗੇਸ਼ਨ ਕਰਨੀ ਹੈ ਉਹ ਕੀ ਕਰਾਂਗੇ ਅਤੇ ਬਾਕੀ ਦੁਬਾਰਾ ਇਹਨੂੰ ਪ੍ਰੋਟੈਕਸ਼ਨ ਵਾਰੰਟ 'ਤੇ ਦੂਜੇ ਕੇਸ 'ਚ ਵੀ ਲੈ ਕੇ ਆਵਾਂਗੇ।
ਠੀਕ ਹੈ ਸਰ, thank you. ਇਹ ਸੀ ਸਾਡੇ ਨਾਲ ਡੀਐਸਪੀ ਸੈਂਟਰਲ ਗੁਰਮੁਖ ਸਿੰਘ ਸਾਹਿਬ, ਜਿਨ੍ਹਾਂ ਨੇ ਦੱਸਿਆ ਵੀ ਇਹ ਸ਼ਾਤਰ ਆਰੋਪੀ ਨੂੰ ਬੜੀ ਮੁਸ਼ੱਕਤ ਤੋਂ ਬਾਅਦ ਗ੍ਰਿਫਤਾਰ ਕੀਤਾ ਗਿਆ। ਕੁੱਲ ਪੱਚੀ ਟੀਮਾਂ ਪੁਲਿਸ ਨੇ ਬਣਾਈਆਂ ਸੀ ਤੇ ਲਗਭਗ ਇੱਕ ਹਜ਼ਾਰ ਐਕਟਿਵਾ ਜਿਹੜੇ ਕੀ ਹੈ ਪੁਲਿਸ ਨੇ ਛਾਨਬੀਨ ਕੀਤੀ, ਪੁਲਿਸ ਨੇ ਖੰਗਾਲੇ ਤੇ ਆਖਰਕਾਰ ਪੁਲਿਸ ਨੂੰ ਇੱਕ ਵੱਡੀ ਸਫਲਤਾ ਉਦੋਂ ਮਿਲੀ ਜਦੋਂ ਕਿ ਇਹ Gym Trainer ਨੂੰ ਪੁਲਿਸ ਨੇ ਸੈਕਟਰ ਤੇਈ ਤੋਂ ਗ੍ਰਿਫਤਾਰ ਕਰ ਲਿਆ, ਜਿਹੜਾ ਕਿ ਹੈਬਚੁਅਲ ਹੈ, ਜਿਹੜਾ ਕਿ ਲੜਕੀਆਂ ਨਾਲ ਲਗਾਤਾਰ ਪਾਰਕਾਂ 'ਚ ਛੇੜਛਾੜ ਕਰਦਾ ਹੋਇਆ ਨਜ਼ਰ ਆਉਂਦਾ ਸੀਗਾ। ਚੰਡੀਗੜ੍ਹ ਤੋਂ ਕੈਮਰਾਮੈਨ ਦੀਪਕ ਦੇ ਨਾਲ ਮੈਂ ਅਮਨ ਲੂਨਾ, DainikSavera ਟੀਵੀ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।